ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਦੋਸਤੋ। ਇਸ ਪਿੰਡ ਤੋਂ ਜੋਗੇ ਵਾਲੇ ਤੋਂ ਦੋਸਤੋ ਕੋਈ 5-6 ਕਿਲੋਮੀਟਰ ਦੀ ਦੂਰੀ ਆ। ਤੁਸੀਂ ਖਾਸ ਵਿਜ਼ਿਟ ਪਿੰਡ ਚੋਟੀਆਂ ਕਰਨੀ ਆ। ਫਤਿਹਗੜ੍ਹ ਪੰਜਤੂਰ ਤਕਰੀਬਨ 1 ਕਿਲੋਮੀਟਰ ਦੀ ਦੂਰੀ ਹੈਗੀ ਆ। ਆਓ ਕਰਦੇ ਹਾਂ ਗੱਲ ਵੀਰ ਸੋਨੂੰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਤੇ ਅਗਲੀ ਜਿਹੜੀ ਮੱਝ ਖੋਲਾਂਗੇ ਦੋਸਤੋ, ਸੱਤਵੇਂ ਨੰਬਰ ਤੇ ਆ ਗਈ ਹੈ ਜੀ।
ਸੱਤਵੇਂ ਨੰਬਰ। ਹਾਂਜੀ, ਸੂਈ ਆ ਸੰਧੂ ਸਾਹਿਬ ਜੀ।
ਸੱਤਵਾਂ ਨੰਬਰ, ਇਹ ਸੂਈ ਆ ਤੇ ਸੂਆ ਕਿੰਨਵਾਂ?
ਕੱਟੀ ਮਗਰ ਇਹਦੇ।
ਤੀਜਾ ਜੀ, ਤੀਜਾ ਸੂਆ ਸੂਈ ਆ, ਮਗਰ ਕੱਟੀ।
ਤੀਜਾ ਸੂਆ ਸੂਈ ਆ। ਹਾਂਜੀ, ਕੱਟੀ ਲਿਆ ਪੁੱਤ ਦੀ, ਉਹ ਕੱਟੀ ਲਿਆ ਜੀ।
ਲਓ, ਮਗਰ ਕੱਟੀ ਆ।
ਹਾਂ ਮੱਝ
ਤੇ ਵਜਨ ਕੱਦ ਜਿਹੜਾ ਦੋਸਤੋ ਤੁਸੀਂ ਇਹ ਵੀ ਵੇਖ ਕੇ ਚੈੱਕ ਕਰੋ ਵੀ ਫੁੱਲ ਬੜਾ ਫੁੱਲ ਹਾਈਟ ਆ, ਵੱਡੀ ਹਾਈਟ ਆ, ਠੀਕ ਆ।
ਜਾਂ ਬੱਚੀ ਰਹਿਣ ਕੋਈ ਨਹੀਂ।
ਕੋਈ ਛੋਟੀ ਜਿਹੀ ਜਾਂ ਦਰਮਿਆਨੀ ਹਾਈਟ ਨਹੀਂ, ਮੀਡੀਅਮ ਨਹੀਂ ਕਿ ਫੁੱਲ ਵੱਡੀ ਹਾਈਟ ਆ। ਤੇ ਤਾਜ਼ੀ ਸੂਈ ਆ, ਮਗਰ ਕੱਟੀ ਆ। ਤੇ ਸੋਨੂੰ ਵੀਰ, ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਸਾਰੀਆਂ ਤਾਜ਼ੀਆਂ, 10 ਦਿਨਾਂ ਦੀ ਸੂਈ ਆ।
ਇਹ 10 ਦਿਨਾਂ ਦੀ।
ਹਾਂਜੀ, ਦੁੱਧ ਜਿਹੜਾ ਸਹੀ ਉਹ ਦੱਸਣ ਨੂੰ 11 12 ਦੱਸੀ ਜੀ ਕਿ 10 ਦੱਸੀ ਜੀ, 9 9.5 ਕੋਲ ਤੋਲ ਵਾਲਾ ਵੀ ਭਾਵੇਂ ਕੋਈ ਧਾਰ ਵੀ ਨਾ ਮਾਰੇ।
ਤੇ ਹੁਣ ਦੁੱਧ ਕਿੰਨਾ ਹਾਜ਼ਰ? 9, 9.5 ਕਿਲੋ।
ਹਾਂ, ਜਿਹੜਾ ਸਹੀ ਦੁੱਧ ਹੈ ਇਸ ਟਾਈਮ ਥੱਲੇ। ਇਹ ਸੰਧੂ ਸਾਹਿਬ ਸਾਰੀਆਂ ਕੱਲ ਪਹੁੰਚ ਗਈਆਂ, ਦੋ ਤਿੰਨ ਮਹੀਆਂ ਆਪਣੇ ਘਰੇ।
ਠੀਕ ਆ ਜੀ, ਠੀਕ ਆ ਜੀ।
ਹਾਂਜੀ
ਕੁਝ ਪਸ਼ੂ ਜਿਹੜੇ ਦੋਸਤੋ ਦੋ ਕੁ ਡੰਗ ਦੀ ਚਵਾਈ ਕਰਾ ਰਹੇ ਨੇ, ਕੁਝ ਕੁ ਜਿਹੜੇ ਆ ਕੋਈ 5 4 4 ਡੰਗ ਦੀ ਚਵਾਈ ਵੀ ਕੀਤੀ ਆ, ਕੁਝ 5 6 6 ਦਿਨਾਂ ਦੀ ਵੀ ਚਵਾਈ, ਚੌਂ ਚੌਂ ਦਿਨਾਂ ਦੀ ਵੀ ਕੀਤੀ ਆ।
ਹਾਂਜੀ ਹਾਂਜੀ।
ਇਸ ਕਰਕੇ ਵੀ ਕਈ ਪਸ਼ੂ ਵਿੱਚ ਨਵੇਂ ਐਡ ਹੋਏ ਆ, ਜਿਵੇਂ ਕੱਲ੍ਹ ਆ ਗਏ, ਕੋਈ ਇੱਕ ਦੋ ਪਸ਼ੂ ਅੱਜ ਆ ਗਿਆ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਜਿਹੜੇ ਆਉਂਦੇ ਆ। ਤੇ ਹਾਈਟ ਕੱਦ ਦੀ ਪੂਰੀ ਵੱਡੀ ਆ, ਤੀਜਾ ਸੂਆ।
ਸੰਧੂ ਸਾਹਿਬ, ਆਹ ਕੱਟੀ ਵਿਖਾ ਦਿਆ ਜੀ।
ਤੇ ਹਾਂਜੀ, ਲਓ ਜੀ, ਮਗਰ ਕੱਟੀ ਜਿਹੜੀ ਆ ਅਗਲੀ ਹੈ ਜੀ।
ਹਾਂਜੀ, ਆਓ ਜਿਹੜੀ ਆ ਗਈ, ਆਓ ਆਓ।
ਲਓ, ਆਹ ਬੱਚਾ ਦੇਖੋ ਜੀ। ਬੱਚੇ ਬਿਲਕੁਲ ਜਿਹੜੇ ਦੋਸਤੋ 2 ਦਿਨ ਤੋਂ ਲੈ ਕੇ 5 7 8 ਦਿਨਾਂ ਤੱਕ ਦੇ ਬੱਚੇ ਜਿਹੜੇ ਬਿਲਕੁਲ ਨਵਾਂ ਸੂਆ, ਤਾਜ਼ੀਆਂ ਸੂਈਆਂ ਦੇ ਥੱਲੇ 8 9 ਦਿਨਾਂ ਤੱਕ ਜਿਹੜੇ ਬੱਚੇ ਆ ਉਹ ਮੌਜੂਦ ਆ, ਠੀਕ ਆ। ਤੇ ਵੱਡੇ ਕੱਦ ਬੁੱਤ ਦੀ ਆ, ਥਣ ਤੁਸੀਂ ਆ ਵੇਖ ਹੀ ਰਹੇ ਹੋ, ਬਿਲਕੁਲ ਹਵਾਨਾ ਚੌਰਸ ਲੇਵਾ। ਤੇ ਧਾਰ ਵੀਰ ਬਰਾਬਰ ਅਗਲੇ ਪਿਛਲੇ ਦੀ।
ਹਾਂਜੀ ਹਾਂਜੀ, ਵਧੀਆ ਇੱਕ ਨੰਬਰ ਚਵਾਈ ਜੀ।
ਹੁਣ ਆਪਣਾ ਦੱਸਤਾ ਵੀ 8.5 ਤੋਂ 9 ਲੀਟਰ ਹੈ ਜੀ,
ਹਾਂਜੀ, 9 9 9.5 ਤਾਂ ਠੰਡਾ ਹੀ ਥੱਲੇ।
9.5 ਲੀਟਰ ਠੰਡਾ ਦੁੱਧ ਆ। ਤੇ ਆਹ ਕਰੋ ਚੈੱਕ ਜੀ,
ਹਾਂ
ਠੀਕ ਆ। ਤੇ ਇਹ ਵੀ ਦੋਸਤੋ ਕਾਫੀ ਚੰਗੀ ਕਮਾਲ ਦੀ ਆ, ਵੱਡੇ ਕੱਦ ਕਾਠ ਦੀ। ਤੇ ਸੋਨੂੰ ਵੀਰ, ਇਹਦਾ ਫਿਰ ਲੈਣ ਦੇਣ ਕੀ ਮੁੱਲ ਰਹੂਗਾ?
ਸੰਧੂ ਸਾਹਿਬ, ਮੁੱਲ 85 ਕਰਾ ਲਓ, 82 ਕਰਾ ਲਓ, 83 ਕਰਾ ਲਓ, 76,000 ਰੁਪਏ ਜੀ।
ਹਾਂ ਹਾਂ, 76,000 ਦੀ, ਠੀਕ ਆ।
ਹਾਂਜੀ,
ਮਤਲਬ ਪਸ਼ੂ ਵੀ ਚਲੋ ਦੁੱਧ ਵੱਲ ਵੇਖੀਏ ਤਾਂ ਪਸ਼ੂ ਦੁੱਧ ਵਾਲੇ ਵੀ ਆ।
ਇਹ 11 12 ਕਿਲੋ ਦੁੱਧ ਦਊਗੀ ਜੀ ਆਰਾਮ ਨਾਲ ਜੀ। ਵੀਰੇ ਅੱਗੋਂ ਸੇਵਾ ਕਰੇ 8 10 ਦਿਨਾਂ ਦੀ ਸੰਸਾ ਸੂਈਆਂ, ਗਰਮੀ ਬੜੀ, ਇਹ ਵਿਚਾਰੀਆਂ ਆਪਣੇ ਕੋਲ ਆਉਂਦੀਆਂ ਦੋ ਦਿਨ ਆਣ ਕੇ ਡੰਗਰ ਉਂਝ ਨਹੀਂ ਕੁਛ ਖਾਂਦਾ, ਤੁਸੀਂ ਆਪ ਸਿਆਣੇ ਜੀ।
ਗਰਮੀ ਬੜੀ ਖਾਂਦਾ ਨਹੀਂਗਾ, ਇਹ ਵੀ ਫਰਕ ਪੈ ਜਾਂਦਾ ਜੀ।
ਹਾਂ ਹਾਂਜੀ, ਆ ਦੋ ਤਿੰਨ ਮਹੀਂ ਗੱਭਣ ਆਈਆਂ ਆਉਂਦੀਆਂ ਸੂਪੀਆਂ।
ਬਿਲਕੁਲ ਬਿਲਕੁਲ।
ਹਾਂਜੀ
ਤੇ ਨਵੀਂ ਜਗ੍ਹਾ ਤੇ ਜਾ ਕੇ ਪਸ਼ੂ ਦੋਸਤੋ ਕੋਈ ਕਿਲੋ 2 ਕਿਲੋ ਖੰਡ ਘਟਦਾ ਵੱਧਦਾ ਵੀ, ਪਸ਼ੂ ਪੱਠੇ ਚੱਕਦਾ ਲੇਟ ਆ, ਤਾਂ ਕਰਕੇ ਥੋੜ੍ਹਾ ਫਰਕ ਪੈ ਸਕਦਾ ਦੁੱਧ ਦੇ ਵਿੱਚ। ਬਾਕੀ ਪਸ਼ੂ ਤੁਸੀਂ ਦੁੱਧ ਵਾਲੇ ਵੇਖ ਰਹੇ ਹੋ, ਕਿੱਲੇ 'ਤੇ ਤਸੱਲੀ ਤੁਸੀਂ ਕਰਨੀ ਆ ਪਿੰਡ ਚੋਟੀਆਂ ਪਹੁੰਚ ਕੇ।
ਇੱਕ ਅਗਲੀ ਜਿਹੜੀ ਦੋਸਤੋ ਤੁਹਾਨੂੰ 8ਵੇਂ ਨੰਬਰ ਤੇ ਇੱਕ ਮੱਝ ਦਿਖਾਉਣੇ ਆ, ਇਹ ਵੀ ਆ ਵੀਰ ਝੋਟੀ ਦਾ ਕੀ ਰਿਕਾਰਡ ਆ?
ਸੂਈ ਸੰਧੂ ਸਾਹਿਬ ਕੱਟੀ ਇਹਦੇ ਮਗਰ 10 ਦਿਨਾਂ ਦੀ ਸੂਈ, 10 ਕਿਲੋ ਹੀ ਚਾਰ।
10 ਦਿਨਾਂ ਦੀ ਸੂਈ ਤੇ 10 ਕਿਲੋ ਰੈਡੀ ਆ ਤੇ ਮਗਰ ਬੱਚਾ ਕੱਟੀ ਆ ਗਈ ਇਹ।
ਕੱਟੀ ਕੱਟੀ ਇਹਦੇ ਮਗਰ। ਨਹੀਂ, ਇਹ ਉਧਰ ਉਧਰ ਕੱਟੀ ਹੈ।
ਉਧਰ ਕੱਟੀ ਦਿਖਾਵਾਂਗੇ ਜਦੋਂ ਖੋਲ ਕੇ ਤੋਰੀ।
ਹਾਂਜੀ, ਇਹ ਇਹਦੀ ਕੱਟੀ।
ਤੇ ਇਹ ਵੀ ਮੈਂ ਜਿਹੜੀ ਦੋਸਤੋ ਚੰਗੀ ਪਤਲੀ ਚਮੜੀ ਦੀ ਆ, ਪਤਲਾ ਪਿੰਡਾ, ਥਣ ਥੁਣ ਵੇਖ ਕੇ ਚੈੱਕ ਕਰੋ। ਆਹ ਦੇਖੋ ਜੀ, ਆਹ ਲਓ। ਤੇ ਚਵਾਈ ਪੋਲੀ ਆ ਭਰਾ?
ਬਹੁਤ ਵਧੀਆ ਜੀ ਚਵਾਈ।
ਲਓ ਜੀ।
ਹਾਂ ਹਾਂਜੀ, ਤੀਜਾ ਹੈ।
ਤੇ ਸੂਆ ਤੀਜਾ ਹੋਊਗਾ? ਅੱਛਾ ਜੀ, ਸੂਆ ਤੀਜਾ ਦੋਸਤੋ।
ਹਾਂਜੀ
ਬਾਕੀ ਅੱਗੇ ਹਰ ਇੱਕ ਵੀਰ ਦੀ ਆਪੋ ਆਪਣੀ ਸਮਝ ਆ, ਥਣ ਲੇਵਾ ਤੁਹਾਨੂੰ ਦਿਖਾਵਾਂਗੇ। ਤੇ 10 ਦਿਨਾਂ ਦੀ ਸੂਈ ਦੇ ਥੱਲੇ 10 ਕਿਲੋ ਦੁੱਧ, ਮਗਰ ਕੱਟੀ ਆ ਜੀ। ਹਾਈਟ ਕੱਦ ਸੋਹਣਾ ਇਸ ਮੱਝ ਦਾ ਵੀ। ਤੇ ਅੱਛਾ ਸੋਨੂੰ ਵੀਰ, ਥੋੜਾ ਪੁੱਠਾ ਢਲਿਆ ਨਾ ਇਧਰ, ਖੋਡਾ ਛਾਪ ਢਿੱਲੀ ਹੈ ਨਾ ਇੱਕ।
ਹਾਂਜੀ, ਮਾੜਾ ਹੀ 19 ਕੀ ਛਾਪ ਢਲੀ ਹੈ ਛੋਟੀ ਹੁੰਦੀ ਦੀ। ਹਾਂਜੀ ਹਾਂਜੀ।
ਚਲੋ ਫਿਲਹਾਲ ਦੱਸ ਦਿੰਦੇ ਆਪਾਂ ਵੀਰਾਂ ਨੂੰ ਬਾਕੀ।
ਸੰਧੂ ਸਾਹਿਬ, ਉਹ ਕੱਟੀ ਜੀ ਜਿਹੜੀ ਅੱਗੇ, ਉਹ ਜਿਹੜੀ ਅੱਗੇ ਵਾਲੀ ਕੱਟੀ।
ਲਓ ਜੀ ਦਿਖਾਈਏ। ਫਰੰਟ ਤੇ ਜਿਹੜੀ ਪਹਿਲੇ ਨੰਬਰ ਤੇ, 8ਵੇਂ ਨੰਬਰ ਤੇ ਜਿਹੜਾ ਦੋਸਤੋ ਆਪਾਂ ਤੁਹਾਨੂੰ ਇਹ ਪਸ਼ੂ ਦਿਖਾਇਆ, ਮੱਝ ਦਿਖਾਇਆ, ਪਸ਼ੂ ਧੰਨ, ਉਹਦੇ ਮਗਰ ਜਿਹੜੀ ਇਹ ਫੀਮੇਲ ਕਾਫ ਆ, ਕੱਟੀ ਆ, ਠੀਕ ਹੈ ਜੀ, ਪਹਿਲੇ ਨੰਬਰ ਤੇ ਜਿਹੜੀ ਆ ਖੜੀ ਹੈ।
ਹਾਂਜੀ ਹਾਂ, ਪਹਿਲੇ ਨੰਬਰ ਤੇ ਦਿਖਾ ਦਿਓ ਮਾੜੀ ਫਿਰ ਮੈਂ।
ਸੋ ਬਾਕੀ ਆ ਜਾਓ। ਲਓ ਜੀ, ਠੀਕ ਹੈ। ਹਵਾਨੇ ਲੇਵੇ ਦਾ ਦੋਸਤੋ ਪਸ਼ੂ ਕੋਈ ਤੁਹਾਨੂੰ ਗਲਤ ਨਹੀਂ ਮਿਲੂਗਾ। ਹਵਾਨੇ ਲੇਵੇ ਸਾਫ਼ ਨੇ ਬਿਲਕੁਲ ਤੇ ਕੱਦ ਕਾਠ ਪੂਰੇ ਵੱਡੇ ਨੇ। ਇੱਕ ਸਾਰ ਬਿਲਕੁਲ ਜਿਹੜੀਆਂ ਮੱਝਾਂ ਜਿੰਨੀਆਂ ਵੀ ਅੱਜ ਹੁਣ ਆਪਾਂ ਦਿਖਾ ਚੁੱਕੇ ਹਾਂ, ਇੱਕ ਸਾਰ ਪਸ਼ੂ ਆ। ਲੈਂਥ ਦੇ ਬਿਲਕੁਲ ਲੰਬਾਈ ਵੱਲੋਂ ਵੇਖੋਗੇ ਵੇਲ ਵੀ ਬਿਲਕੁਲ ਬਰਾਬਰ ਆ, ਉਚਾਈ ਹਰ ਕੱਦ ਕਾਠ।
ਸੰਧੂ ਸਾਹਿਬ, ਪੂਰੀਆਂ ਕੱਦ ਕਾਠ ਵਾਲੀਆਂ ਪਲੀਆਂ ਮਹੀਂ ਰਾਜੀ ਚੰਗੇ ਇਲਾਕੇ ਦੀਆਂ ਸਾਰੀਆਂ।
ਬਿਲਕੁਲ। ਤੇ ਸੋਨੂੰ ਬਾਈ ਇਹਦਾ ਫਿਰ ਮੁੱਲ ਕੀ ਰਹੂਗਾ?
ਹਾਂਜੀ, ਮੁੱਲ ਸੰਧੂ ਸਾਹਿਬ ਇਹਦਾ ਵੀ 80 ਤੇ 80 85 ਕੋਈ ਫਾਇਦਾ ਨਹੀਂ, 75,000 ਰੁਪਏ ਜੈਸ ਨੋ।
ਆ 75,000 ਦੀ।
ਹਾਂਜੀ ਹਾਂ
75,000 ਦੀ ਭਰਾਵੋ ਜਿਹੜੀ ਇਹ ਵੀ ਹਾਂ ਨਾ ਹੋਊਗੀ, ਠੀਕ ਆ।
ਹਾਂਜੀ।
ਇਸ ਤੋਂ ਬਾਅਦ ਆਪਾਂ ਕਿਹੜੇ ਨਗ ਦਿਖਾਈਏ?
ਅੱਠਵੇਂ ਨੰਬਰ ਤੇ ਸੰਧੂ ਸਾਹਿਬ ਝੋਟੀ ਸੂਈ 2 ਦਿਨਾਂ ਦੀ, ਕੱਟੀ ਮਗਰ ਹੈ।
ਆਹ ਆ ਗਈ ਹੈ ਜੀ, 2 ਦਿਨਾਂ ਦੀ ਸੂਈ ਆ ਦੋਸਤੋ ਜਿਹੜੀ ਆਪਾਂ ਤੁਹਾਨੂੰ ਇਹ ਦਿਖਾਉਣ ਡਏ ਆ।
ਆਹ ਬੱਚਾ ਵਿਖਾਓ ਸੰਧੂ ਸਾਹਿਬ ਜੀ, ਨਾੜੂ ਨਾਲ ਹੈ ਜੀ, ਪਰਸੋਂ ਸ਼ਾਮ ਦੀ ਸੂਈ ਝੋਟੀ।
ਤੇ ਮਗਰ ਕੱਟੀ, ਮਗਰ ਕੱਟੀ ਜਾਂਦਾ ਹਨਾ, ਗਿੱਲਾ ਨਾੜੂ ਆ।
ਹਾਂਜੀ, ਕੱਟੀ ਹੈ। ਹਾਂਜੀ,
ਆਹ ਕਰੋ ਚੈੱਕ ਜੀ, 2 ਦਿਨਾਂ ਦੀ ਸੂਈ ਆ, ਮਗਰ ਕੱਟੀ ਤੇ ਆਹ ਫੇਸ ਕੁਆਲਿਟੀ ਵੇਖੋ, ਸਿੰਗਾਂ ਸੁੰਗਾਂ ਦੇ ਦੋਵੇਂ ਸਿੰਘ ਇੱਕ ਸਾਰ ਬਿਲਕੁਲ ਕੁੰਡੇ ਸਿੰਘ ਆ ਜੀ।
ਦੂਜਾ ਸੂਆ ਸੂਈ ਸੰਧੂ ਸਾਹਿਬ ਆਪਣੀ।
ਆਹ ਵੇਖੋ, ਖੋਲ ਕੇ ਤਸੱਲੀ ਨਾਲ ਦਿਖਾਉਣੇ। ਸੂਆ ਦੂਜਾ ਜੀ, ਦੂਜਾ ਸੂਆ, 2 ਦਿਨਾਂ ਦੀ ਸੂਈ।
ਹਾਂਜੀ, ਦੂਜਾ ਸੂਆ ਸੰਧੂ ਸਾਹਿਬ। ਹਾਂ, ਝੋਟੀ ਜੀ ਬੋਲਾ 7 ਕਿਲੋ ਰੈਡੀ ਹੈ ਥੱਲੇ ਜੀ, 2 ਦਿਨਾਂ ਸੂਈ ਥੱਲੇ।
ਤੇ ਬੌਲਾ ਹੁਣ ਆਪਾਂ ਕਿੰਨਾ ਕੁ? 7 ਕਿਲੋ। ਬਾਕੀ ਥਾਣ ਥੂਣ ਜਿਹੜਾ ਭਰਾਵੋ ਤੁਹਾਨੂੰ ਆ ਤਸੱਲੀ ਨਾਲ ਦਿਖਾਉਣੇ ਆ। ਆਹ ਕਰੋ ਚੈੱਕ। ਲਓ ਜੀ, ਵੀ ਕਲੈਕਸ਼ਨ ਜਿਹੜੀ ਆ ਦੋਸਤੋ ਅੱਜ ਪਸ਼ੂ ਘੱਟੋ ਘੱਟ ਵੀ ਅੱਜ ਨਹੀਂ ਵੀ ਹਰ ਟਾਈਮ ਘੱਟੋ ਘੱਟ 10-12 ਨਗ ਜਿਹੜੇ ਅਵੇਲੇਬਲ ਹੁੰਦੇ ਆ। ਇੱਕ ਪਸ਼ੂ ਨਾ ਪਸੰਦ ਆਊਗਾ ਜਿਹੜਾ ਦੋਸਤੋ, ਦੂਜਾ ਪਸ਼ੂ ਤੁਸੀਂ ਹੱਥ ਰੱਖੋਗੇ ਦੂਜਾ ਪਸ਼ੂ ਮਿਲ ਜੂਗਾ। ਇਸੇ ਤਰ੍ਹਾਂ ਜਿਹੜੇ ਪਸ਼ੂ ਪੂਰੇ ਕੁਆਲਿਟੀ ਵਾਲੇ ਆ, ਇੱਕ ਤੋਂ ਇੱਕ ਵੱਧ ਕੇ ਆ। 12 ਨਗ ਜਿਹੜੇ ਅੱਜ ਅਵੇਲੇਬਲ ਨੇ। ਤੁਸੀਂ ਜਿਹੜਾ ਪਸ਼ੂ ਖਰੀਦਣਾ ਉਸ ਪਸ਼ੂ ਆਪਣੇ ਖਾਸ ਦੀ ਚੁਵਾਈ ਆ ਬੌਲੇ ਦੇ ਉੱਤੇ 2 ਟਾਈਮ ਕਰ ਲਓ, 3 ਟਾਈਮ ਕਰ ਲਓ, ਠੀਕ ਆ।
ਸੰਧੂ ਸਾਹਿਬ, ਇਹਨੂੰ ਚਵਾਈ ਲੱਗੀ, ਜਿਹੜਾ ਛੋਟਾ ਬੱਚਾ ਫਿਰਦਾ ਉਹ ਚੋਂਦਾ ਜੀ ਇਹਨੂੰ।
ਅੱਛਾ ਜੀ।
ਹਾਂ, ਇੰਨੀ ਕੁ ਪਿਆਰੀ ਚਵਾਈ ਲੱਗੀ। ਝੋਟੀ 10 ਕਿਲੋ ਖੁੱਲਾ ਡੁੱਲਾ ਦੁੱਧ ਦਊਗੀ ਸੰਧੂ ਸਾਹਿਬ ਜੀ।
ਲਓ ਜੀ,
ਹਾਂਜੀ,
ਅੱਛਾ ਸੋਨੂੰ ਵੀਰੇ, ਫਿਰ ਇਹਦਾ ਲੈਣ ਦੇਣ ਕੀ ਕਰਤਾ ਮੁੱਲ?
ਮੁੱਲ ਸੰਧੂ ਸਾਹਿਬ 75 ਕਰਾ ਲਓ, 70 ਕਰਾ ਲਓ, ਦੋ ਛੋਟ।
ਹਾਂ ਹਾਂ, 2000, 75, 75 ਦੇ ਵਿੱਚੋਂ 2000 ਛੋਟ।
ਹਾਂਜੀ, 70 ਚੋਂ 2000 ਸੰਧੂ ਸਾਹਿਬ।
ਅੱਛਾ ਜੀ, ਲਓ ਜੀ, 76,000 ਚੋਂ, 70,000 ਚੋਂ।
ਹਾਂਜੀ, 70,000 ਚੋਂ। ਹਾਂਜੀ, 68,000 ਰੁਪਏ ਜੀ।
ਠੀਕ ਆ, 68 ਦੀ ਜਿਹੜੀ ਭਰਾਵੋ ਇਹ ਤੁਹਾਨੂੰ ਝੋਟੀ ਮਿਲ ਜੂਗੀ। ਦੂਜਾ ਸੂਆ ਸੂਈ ਆ, ਮਗਰ ਕੱਟੀ ਆ। ਬਹੁਤੇ ਵੀਰਾਂ ਦੀ ਪਸੰਦ ਆ ਵੀ ਮਗਰ ਕੱਟੀ ਪਸ਼ੂ ਖਰੀਦ।
ਹਾਂਜੀ, ਮਗਰ ਕੱਟ 2 ਦਿਨਾਂ
ਕੱਟੀਆਂ ਵੀ ਅੱਜ ਮੈਨੂੰ ਤਾਂ ਵੀ ਅੱਧੋ ਅੱਧ ਕੱਟੀਆਂ ਸੀ, ਅੱਧੇ ਕੱਟੇ।
ਤਕਰੀਬਨ। ਹਾਂਜੀ, ਅੱਧਾ ਅੱਧੀ ਕੱਟੀਆਂ ਸੀ।
ਤੇ ਸੋਨੂੰ ਵੀਰ ਇਹੋ ਪਸ਼ੂ ਕਿ ਹੋਰ ਵੀ ਆ?
ਹਾਂ, ਇੱਕ ਹੀ ਆਵੇ, ਕੱਲ ਦੀ ਝੋਟੀ ਸੂਈ ਆ ਜੀ,
ਇੱਕ ਇਹ ਜਿਹੜੀ ਦੋਸਤੋ ਬਿਲਕੁਲ ਗ੍ਰੇਡਡ ਝੋਟੀ ਆ, ਚਾਹੇ ਨੀਲੀ ਦੇ ਵਿੱਚ ਆ ਜਾਂ ਗ੍ਰੇਡਡ ਤੁਸੀਂ ਮੰਨ ਲਓ। ਮੱਥਾ ਬੱਲ ਹੈਗਾ, ਮਗਰਲੇ ਪੈਰਾਂ ਦੇ ਮਾਰਕਿੰਗ ਆ ਤੇ ਬਿਲਕੁਲ ਤਾਜ਼ੀ ਸੂਈ ਆ, ਕੱਲ੍ਹ ਹੀ ਸੂਈ ਆ, ਠੀਕ ਆ, ਕੱਲ੍ਹ ਹੀ ਸੂਈ ਆ। ਤੇ ਬੱਚਾ ਇਹਨੇ ਵੀ ਕੱਟੀ ਪਾਈ ਆ, ਕੱਟੀ ਵੀ ਕੱਟੀ ਆ ਗਈ ਇਹਦੇ ਮਗਰ ਵੀ।
ਕੱਟੀ ਦਿੱਤੀ ਇਹਨੇ ਵੀ।
ਤੇ ਸੂਆ ਦੂਜਾ, ਠੀਕ ਆ। ਥੋੜਾ ਜਿਹਾ ਪਸ਼ੂ ਸੂ ਦੇ ਵਿੱਚ ਆ ਦੋਸਤੋ, ਠੀਕ ਆ। ਜੇਰ ਜੂਰ ਪਾ ਗਿਆ ਸੀਗਾ ਪ੍ਰੋਪਰ?
ਹਾਂਜੀ ਹਾਂਜੀ ਸੰਧੂ ਸਾਹਿਬ, ਜੇਰ ਦੀ ਸਾਰੀਆਂ ਮੈਂ ਦੀ ਆਪਣੀ ਗਰੰਟੀ ਹੋਊਗੀ ਜੀ, ਪਿੱਛੇ ਦੀ ਵੀ ਗਰੰਟੀ ਹੋਊਗੀ ਜਿਹੜੀ ਮੈਂ।
ਠੀਕ ਆ ਜੀ, ਜੇਰ, ਠੀਕ ਆ ਜੀ। ਤੇ ਜੇਰ ਜੂਰ ਪ੍ਰੋਪਰ ਪੈ ਗਈ ਆ ਦੋਸਤੋ। ਫਿਲਹਾਲ ਤੁਸੀਂ ਝੋਟੀ ਇਹ ਵੀ ਵੇਖ ਸਕਦੇ ਹੋ, ਕਾਫੀ ਵਧੀਆ ਕੱਦ ਕੁੱਦ ਪੂਰਾ ਹੈਗਾ ਤੇ ਥਣ ਚੱਡਾ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਠੀਕ ਹੈ।
ਬਹੁਤ ਸੋਹਣੀ ਚਵਾਈ ਲੱਗੀ ਸੰਧੂ ਸਾਹਿਬ ਜੀ।
ਅੱਛਾ ਜੀ, ਦੋ ਕੁ ਡੰਗ ਦੀ ਕੋਈ ਬੋਲੇ ਚ ਚਵਾਈ ਹੋਈ ਹੈ ਜੀ?
ਹਾਂਜੀ, ਹਾਂ, ਰਾਤੀ ਚੋਈ ਆ, ਸਵੇਰੇ ਚੋਈ ਆ ਜੀ।
ਵਧੀਆ ਰਹੇਗਾ।
6-7 ਕਿਲੋ ਬੋਲੀ ਇਸ ਟਾਈਮ ਖਾਲੀ ਕੀਤੀ ਹੈ ਜੀ। ਹਾਂ, ਛੱਡਤੀ ਥੱਲੇ, ਚਵਾਈ ਬਹੁਤ ਸੋਹਣੀ ਹੈ ਇਹਨੂੰ।
ਲਓ ਜੀ, ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਲੱਗਾ।
ਹਾਂ, ਹਾਂਜੀ ਹਾਂਜੀ।
ਤੇ ਸੋਨੂੰ ਭਾਈ ਇਹਦਾ ਫਿਰ ਲੈਣ ਦੇਣ?
ਮੁੱਲ ਸੰਧੂ ਸਾਹਿਬ 80 ਕਰਾ ਲਓ, 82 ਕਰਾ ਲਓ, 1000 ਛੋੜ 80 ਤੋਂ, 1000 ਛੋੜ।
ਹਾਂ, 80 ਚੋਂ 1000, 80,000 ਚੋਂ 1000 ਛੂਟ ਹੈ।
ਹਾਂਜੀ, ਹਾਂ, ਬਹੁਤ ਪਲੀ ਦੂਜਾ ਸੂਆ ਝੋਟੀ ਹੈ।
ਪਲੀ ਪੁਲੀ ਪੂਰੀ ਆ।
ਹਾਂਜੀ,
ਥੋੜਾ ਜਿਹਾ ਪਸ਼ੂ ਸੂ ਦੇ ਵਿੱਚ ਆ ਦੋਸਤੋ, ਤਾਂ ਕਰਕੇ ਦੋ ਚੌਂ ਦਿਨਾਂ 'ਚ ਮੇਨਟੇਨ ਕਰੂਗੀ ਸਿਹਤ ਆਪਦੇ ਆਪ ਨੂੰ। ਬਾਕੀ ਆਹ ਤੁਸੀਂ ਥਣ ਚੱਡਾ ਵੇਖੋ, ਆਹ ਵੇਖੋ ਜੀ, ਥਣ ਤੁਹਾਨੂੰ ਬਹੁਤ ਖੂਬਸੂਰਤ ਹੈ, ਠੀਕ ਆ। ਤੇ ਮਗਰ ਕੱਟੀ ਇੱਕ ਵਾਰੀ ਆ ਫਿਰ ਦੇਖੋ, ਠੀਕ ਆ। ਅੱਜ ਤੁਹਾਨੂੰ ਬਈ ਇਹੋ ਨਗ ਸੀ ਆਪਣੇ ਕੋਲ।
ਨਹੀਂ, ਦੋ ਰਹਿ ਗਏ ਸੰਧੂ ਸਾਹਿਬ, ਇੱਕ ਆਇਓ ਗਿਫਟ ਵਿਖਾ ਦਈਏ ਮਗਰੋਂ।
ਅੱਛਾ ਲਓ ਜੀ, ਮਗਰ ਬਾਈ ਤੁਹਾਨੂੰ ਆਂਦਾ ਵੀ ਗਿਫਟ ਵੀ ਰੱਖੇ ਆ, ਕਿਉਂਕਿ ਪਸ਼ੂ ਜਿਹੜਾ ਦੋਸਤੋ ਕਈ ਵੀਰ ਥੋੜੇ ਬਾਤੇ ਪੈਸੇ।
ਹਾਂਜੀ, ਮੈਲਾ ਸੁੱਟਦੀ ਵੀ ਸੰਧੂ ਸਾਹਿਬ ਜੀ, ਮਾੜਾ ਵਿਖਾਇਓ ਇੱਧਰ ਕੈਮਰਾ ਮਾਰ।
ਅੱਛਾ ਜੀ, ਆਹ ਮੈਲਾ ਜੀ, ਮੈਲਾ 12 13 ਕੁ ਦਿਨ ਹੋ ਗਏ ਆ, 13 ਕੁ ਦਿਨ ਹੋ ਗਏ ਸੂਈ ਨੂੰ, ਬਿਨ ਬੱਚੇ ਹੋਣਾ।
ਹਾਂਜੀ, ਬੱਚਾ ਮਰ ਗਿਆ, ਮੈਲਾ ਸੁੱਟਦੀ ਪਈ। ਹਾਂਜੀ, 12-13 ਦਿਨ ਹੋ ਗਏ ਸੂਈ ਨੂੰ। ਹਾਂ ਹਾਂ, ਬਿਨ ਬੱਚੋ ਪਹਾੜੇ ਤੇ ਮਿਲਦੀ ਸੰਧੂ ਸਾਹਿਬ ਦੋਵੇਂ ਟਾਈਮ।
ਤੇ ਮੈਂ ਮਿਲ ਪੈਂਦੀ ਆ ਥੋੜੀ, ਖੁਸ਼ ਖੁਸ਼ ਹੋ ਕੇ।
ਹਾਂ, ਪਹਾੜੇ ਤੇ ਦੋਵੇਂ ਟਾਈਮ ਜੀ ਚੋ ਕੇ ਦਿਆਂਗੇ, ਖੁਸ਼ ਹੋ ਕੇ ਪੂਰੀ।
ਲਓ ਜੀ, ਸੂਆ ਕਿੰਨਵਾਂ, ਚੌਥਾ ਤੀਜਾ ਹੋਊਗਾ ਜੀ।
ਹਾਂਜੀ, ਸੂਆ ਚੌਥਾ ਲਾ ਲਓ, ਤੀਜਾ ਲਾ ਲੇ ਵੀਰ, ਕੋਈ ਆਪਦੀ ਸਮਝ ਲਾਵੇ, ਠੀਕ ਹੈ ਜੀ।
ਲਓ ਜੀ,
ਹਾਂ, ਸੀਲ ਸਾਊ ਪੂਰੀ ਆ ਜੀ।
ਸੋ ਮੈਲਿਓ ਦੋਸਤੋ ਚੱਲੀ ਆ, ਠੀਕ ਆ। ਮੈਲਾ ਬਿਲਕੁਲ ਸਾਰ ਦੇ ਨਾਲ, ਪੂਛ ਦੇ ਨਾਲ ਮੈਲਾ ਵੀ ਬਿਲਕੁਲ ਲੱਗਾ।
ਟੱਕ ਪੁੱਤਰ ਟੱਕ।
ਤੇ ਆਹ ਦੇਖੋ।
ਚਵਾਈ ਬਹੁਤ ਸੋਹਣੀ ਲੱਗੀ ਸੰਧੂ ਸਾਹਿਬ ਮੈਨੂੰ।
ਤੇ ਦੁੱਧ ਹੁਣ ਇਹਦੇ ਥੱਲੇ ਕਿਵੇਂ ਆ?
7 7.5 ਕਿਲੋ ਜੀ ਜਿਹੜਾ ਸਹੀ ਦੁੱਧ ਇਸ ਟਾਈਮ ਇਹਦੇ ਥੱਲੇ।
ਅੱਛਾ, ਕਸਮਾਂ ਜਿਹਾ ਲੇਵਾ ਰੱਖਦੀ ਹੈ ਨਾ, ਟਾਇਟ ਜਿਹਾ ਲੇਵਾ।
ਹਾਂ, ਕਸਮਾਂ ਨਿੱਗਰ ਜੇ ਲੇਵੇ ਦੀ ਆ, 10 ਕਿਲੋ ਦਊਗੀ ਵੀਰ ਕੋ ਚੰਗੀ ਸੇਵਾ ਕਰੇ। ਹੁਣ ਮੈਂ ਲਿਓ ਚੱਲੀ, ਕਿਲੋ 2 ਕਿਲੋ ਦੁੱਧ ਤੇ ਵੱਧ ਜਾਣਾ ਸੰਧੂ ਸਾਹਿਬ ਨੇ।
ਹੂੰ ਹੂੰ ਲਓ ਜੀ, ਠੀਕ ਆ।
ਹਾਂਜੀ, ਪਹਾੜੇ ਤੇ ਮਿਲਦੀ ਦੋਵੇਂ ਟਾਈਮ ਜੀ।
ਬਿਨ ਬੱਚਿਆਂ ਦੋਸਤੋ, ਬੱਚਾ ਐਕਸਪਾਇਰ ਆ, ਬਾਕੀ 13-14 ਦਿਨ ਦੀ ਸੂਈ ਆ, ਮੈਲੋਂ ਬਿਲਕੁਲ ਚੱਲੀ ਆ, ਦੁੱਧ ਤੇ ਆ ਜਾਊਗੀ ਜਿਹੜੇ ਹਿਸਾਬ ਨਾਲ ਮੈਲਾ ਮੂਲਾ ਮਾਰਦੀ ਪਈ ਆ। ਤੇ ਦੁੱਧ ਹੁਣ ਫਿਲਹਾਲ ਜਿਹੜਾ ਤੁਸੀਂ ਚਵਾਈ ਕਰੋਗੇ 7 ਕਿਲੋ।
ਹਾਂਜੀ ਹਾਂ, ਜਿਹੜਾ ਸਹੀ ਦੁੱਧ ਹੈ ਇਸ ਟਾਈਮ। ਪਹਾੜੇ ਤੇ ਸੰਧੂ ਸਾਹਿਬ ਮਿਲਦੀ, ਲੱਤ ਨਹੀਂ ਚੁੱਕਦੀ ਕਰਮਾਂ ਵਾਲੀ।
ਬਿਲਕੁਲ। ਠੀਕ ਹੈ।
ਮੁੱਲ 60 ਕਰਾ ਲਓ, 55 ਕਰਾ ਲਓ, 52,000 ਰੁਪਏ ਜੀ। ਬੱਚੇ ਮਰ ਗਏ, ਯੈਸ ਨੋ ਜੀ।
52 ਦੀ।
ਹਾਂ, ਮੈਲਾ ਸੁੱਟਦੀ ਵੀ ਫਿਰ ਦੁਬਾਰਾ ਚੰਗੀ ਤਰ੍ਹਾਂ ਵੀਰ ਅਗਲਾ ਤਸੱਲੀ ਕਰ ਲਏ, ਨਾ ਆਖੇ ਕੋਈ ਵੀ ਝੂਠ ਹੈ।
52 ਦੀ।
ਠੀਕ ਹੈ, ਹਾਂਜੀ।
ਬਿਲਕੁਲ ਜੀ ਬਿਲਕੁਲ। ਸੋ ਕਿਸੇ ਵੀਰ ਨੇ ਦੀ ਆਉਣਾ, ਤਸੱਲੀ ਕਰ ਲੈ ਜਿੰਨਾ ਦੁੱਧ ਆ, ਹੁਣ ਬਿਲਕੁਲ ਦੱਸਿਆ ਕਿ ਹੁਣ ਮੌਕੇ ਦੇ ਦੁੱਧ ਦੀ ਤਸੱਲੀ ਕਰ ਲਿਓ।
ਹਾਂਜੀ ਹਾਂਜੀ। ਸੰਧੂ ਸਾਹਿਬ, ਇੱਕ ਮੈਂ 2 ਮਹੀਨਿਆਂ ਦਾ ਸੂਆ, ਬੱਚਾ ਮਰ ਗਿਆ ਇਹਦਾ।
ਅੱਛਾ ਜੀ।
8 ਕਿਲੋ ਦੁੱਧ ਥੱਲੇ ਜੀ। ਦੋਵੇਂ ਟਾਈਮ ਟੀਕਾ ਲੈਂਦੀ, ਲੱਤ ਨਹੀਂ ਚੁੱਕਦੀ।
2 ਮਹੀਨੇ। ਹਾਂ ਹਾਂ।
ਹਾਂਜੀ, ਠੀਕ ਹੈ ਜੀ ਸੰਧੂ ਸਾਹਿਬ।
ਠੀਕ ਆ।
ਦੋਵੇਂ ਟਾਈਮ ਟੀਕੇ ਤੇ ਮਿਲਦੀ, ਲੱਤ ਨਹੀਂ ਚੁੱਕਦੀ, ਕੋਈ ਸੋਟਾ ਨਹੀਂ ਲੈਣਾ, ਖਲੋਣਾ, ਕੋਈ ਜੂੜ ਨਹੀਂ ਪਾਉਣਾ ਇਹਨੂੰ, ਠੀਕ ਹੈ ਜੀ।
ਸੂਆ ਹੋਊਗਾ ਤੀਜਾ ਵੀ ਹੋਊ, ਚੌਥਾ ਵੀ ਹੋਊਗਾ।
ਹਾਂ, ਤੀਜਾ ਹੋ ਸਕਦੀ, 2 ਮਹੀਨੇ ਹੋ ਗਏ ਸੂਈ ਨੂੰ। ਠੀਕ ਹੈ ਜੀ, ਕੋਈ 5 ਦਿਨਾਂ ਦੀ ਸੂਈ, ਚੌਂ ਦੀ ਨਹੀਂ ਸੂਈ।
ਆ ਦੋਵੇਂ ਟਾਈਮ ਟੀਕਾ।
ਦੋਵੇਂ ਟਾਈਮ ਲੈਂਦੀ ਟੀਕਾ ਜੀ, ਕਿਉਂਕਿ ਮੱਝ ਤਾਂ ਪਹਾੜੇ ਤੇ ਪੈਂਦੀ ਹੈ, ਕੋਈ ਮਾਲ ਕਰਮ ਵਾਲਾ ਜ਼ਿਆਦਾ ਬੰਦਾ ਹੈਗਾ ਨਹੀਂ, ਚੋਣ ਦੇ ਮਾਰੇ ਆਪਾਂ ਆਖੀ ਤਾਂ ਉਹਦਾ ਟੀਕਾ ਲਾ ਲਈਏ ਇਹਨੂੰ।
ਠੀਕ ਆ। ਟੀਕਾ ਲਾ ਲਈਏ।
ਹਾਂਜੀ ਹਾਂ, ਦੁੱਧ 8 ਕਿਲੋ ਸੰਧੂ ਸਾਹਿਬ ਇਹਦਾ।
ਠੀਕ ਆ। ਤੇ ਦੁੱਧ ਕਿੰਨਾ ਸਹੀ ਦੱਸਿਆ? 8 ਕਿਲੋ ਆ।
ਹਾਂਜੀ ਹਾਂ, ਝੋਟੀ ਪਹਾੜੇ ਤੇ ਪੈਂਦੀ ਹੈ, ਪਰ ਆਪਣੇ ਕੋਲ ਟਾਈਮ ਨਹੀਂ ਇੰਨਾ ਮਾਲ ਚੋਣਾ ਦਾ ਦੂਜਾ ਸੰਧੂ ਸਾਹਿਬ।
ਦੋਵੇਂ ਟਾਈਮ ਦੋਸਤੋ ਟੀਕੇ ਤੇ ਆ, ਤੀਜਾ ਸੂਆ, 2 ਮਹੀਨੇ ਦੀ ਸੂਈ ਆ ਤੇ ਹਾਂ 8 ਕਿਲੋ ਦੁੱਧ ਆ ਜਿਹੜਾ ਕਿਸੇ ਨੇ ਚਵਾਈ ਕਰ ਲੈਣੀ ਆ।
ਹਾਂਜੀ
ਟੀਕਾ ਜ਼ਰੂਰ ਲਾਉਣਾ ਪਊਗਾ ਤੇ ਹੋ ਸਕਦਾ ਟਿਕ ਜੇ ਤੇ ਟਿਕ ਜੇ ਗਾਂਹ ਜਾ ਕੇ, ਜੇ ਕੋਈ ਵੀਰ ਟਿਕਾਉਣ ਵਾਲਾ ਮਿਲ ਗਿਆ।
ਹਾਂਜੀ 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 ਹਾਂ,
ਬਾਕੀ ਥਣ ਥੁਣ ਤੁਸੀਂ ਵੇਖ ਲਓ, ਧਾਰਾਂ ਧੂਰਾਂ ਬਰਾਬਰ ਹੈ ਜੀ।
ਬਰਾਬਰ ਬਰਾਬਰ ਜੀ, ਇੱਕ ਨੰਬਰ ਚਵਾਈ, ਜਿਹੜੇ ਜਿਹੜੇ ਮੋਟੇ ਥਣ ਏਡੀ ਏਡੀ ਚਵਾਈ ਇਹਨੂੰ ਲੱਗੀ।
ਤੇ ਕੀ ਕਰਦੇ ਦਾ ਮੁੱਲ ਕੀ ਰਹੂਗਾ?
ਮੁੱਲ ਜੀ ਦਾ 60 ਕਰਾ ਲਓ, 55,000 ਦੀ ਜੈਸ ਨੋ ਜੀ।
ਹਾਂਜੀ, ਇਹ 55 ਦੀ।
ਹਾਂਜੀ ਹਾਂ ਹਾਂਜੀ, ਇਸ ਟਾਈਮ 12 ਨਗ ਸੀ ਟੋਟਲ ਆਪਣੇ ਕੋਲ।
ਠੀਕ ਆ ਸੋਨੂੰ ਵੀਰ, ਅੱਜ ਮਾਲ ਆ ਸੀ ਆਪਣੇ ਕੋਲ। ਬਿਲਕੁਲ। ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ ਆਪਣੇ।
ਨੰਬਰ 99150 16213, 98559 17707।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ।
ਹਾਂਜੀ
ਠੀਕ ਆ ਜੀ। ਬਾਕੀ ਦੋਸਤੋ ਫਤਿਹਗੜ੍ਹ ਪੰਜਤੂਰ ਦੇ ਬਿਲਕੁਲ ਕਿਲੋਮੀਟਰ ਲਾਗੇ ਆ, ਫਤਿਹਗੜ੍ਹ ਪੰਜਤੂਰ ਤੋਂ ਕਿਲੋ, ਠੀਕ ਹੈ ਜੀ।
ਹਾਂਜੀ, ਮੋਗਾ ਇੱਥੋਂ ਆਪਾਂ ਨੂੰ 26 27 ਕਿਲੋਮੀਟਰ ਵੀ, ਕਈ ਵੀਰ ਪੁੱਛਦੇ ਹੁੰਦੇ ਕਿੰਨਾ ਹੈ।
ਮੋਗੇ ਤੋਂ 26-27 ਕਿਲੋਮੀਟਰ ਹਨਾ, ਮੋਗੇ ਤੋਂ 26-27 ਕਿਲੋਮੀਟਰ ਜਿਹੜੇ ਵੀਰ ਮਾਲਵੇ ਤੋਂ ਆ ਰਹੇ ਨੇ।
ਹਾਂਜੀ, ਆਪਣਾ ਪਿੰਡ। ਹਾਂ, ਮੋਗੇ ਤੋਂ ਧਰਮਕੋਟ ਜੀਰੇ ਵਾਲੇ ਇੱਧਰ ਚੋਟੀਆਂ ਜਿਹੜਾ ਇਹ ਸ਼ਾਹ ਬੋਕਰ ਏਰੀਏ 'ਚ ਉਹ ਚੋਟੀਆਂ ਵੀਰ ਜੀ, ਕਈ ਵਾਰ ਭੁਲੇਖਾ ਪੈ ਜਾਂਦਾ ਦੁਨੀਆ।
ਬਿਲਕੁਲ ਬਿਲਕੁਲ ਬਿਲਕੁਲ। ਸ਼ਾਹ ਬੋਕਰ ਏਰੀਆ ਦੇ ਬਿਲਕੁਲ ਨਾਲ ਜਿਹੜਾ ਪਿੰਡ ਚੋਟੀਆਂ ਦੋਸਤੋ, ਫਤਿਹਗੜ੍ਹ ਪੰਜਤੂਰ ਕਿਲੋਮੀਟਰ ਦੂਰੀ ਆ। ਇੱਕ ਪਾਸੇ ਜੋਗੇ ਵਾਲਾ ਪੈ ਜਾਂਦਾ, ਸੁਲਤਾਨਪੁਰ ਜਲੰਧਰ ਰੋਡ ਬਿਲਕੁਲ ਜਿਹੜਾ 5-6 ਕਿਲੋਮੀਟਰ ਨਾਲ ਲੱਗਦਾ, ਤੇ ਅੱਗੇ ਧਰਮਕੋਟ ਨੂੰ ਜਿਹੜਾ ਦੋਸਤੋ ਇਹ ਰੋਡ ਚਲਾ ਜਾਂਦਾ। ਉਸ ਤੋਂ ਬਾਅਦ ਜਿਹੜਾ ਫਤਿਹਗੜ੍ਹ ਪੰਜਤੂਰ ਤੇ ਇੱਕ ਬੰਨੇ ਸ਼ਾਹ ਬੋਕਰ ਨੂੰ ਤੇ ਕੋਟ ਈਸੇ ਖਾਂ ਨੂੰ ਰੋਡ ਚੜ੍ਹ ਜਾਂਦਾ।
ਕੋਟ ਸ਼ਾਹ ਬੋਕਰ ਇਹ ਸਾਰਾ ਏਰੀਆ ਆਪਣੇ ਨਾਲ ਨਾਲ ਹੀ।
ਠੀਕ ਹੈ ਜੀ।
ਹਮ
ਤੇ ਆਹ ਨੰਬਰ ਵੀਰ ਸੋਨੂੰ ਦੇ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰ ਲਿਓ ਮਾਲ। ਬਿਲਕੁਲ। ਤੇ ਨੰਬਰ ਆਪਣੇ ਭੈਣ ਭਰਾਵਾਂ ਨਾਲ ਕਰੀਏ ਸਾਂਝੇ ਆਪਣੇ।
ਨੰਬਰ 99150 16213, 98559 17707।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਹਾਂਜੀ, ਜ਼ਿਲ੍ਹਾ ਮੋਗਾ।
ਹਾਂਜੀ।
ਠੀਕ ਆ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਸਾਰੇ ਵੀਰ
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਆਜੋ ਸੰਧੂ ਸਾਹਿਬ, ਇੱਕ ਫੋਟੋ।